ਸ਼ੁਰੂਆਤ ਇਹਦੀ ਹੋਈ ਸੀ, ਮੇਰੇ ਵੱਡੇ ਸਿਸਟਰ ਦਾ ਇਕੱਲਾ ਇਕੱਲਾ ਪੁੱਤ ਸੀਗਾ। ਉਹ ਧੂਰੀ ਸ਼ੂਗਰ ਮਿਲ ਚ ਟਰਾਲੀ ਦਾ ਟਾਇਰ ਸਿਰ ਤੇ ਚੜ੍ਹਨ ਨਾਲ ਮਰ ਗਿਆ ਸੀ। ਉਦੋਂ ਤੋਂ ਮੈਨੂੰ ਇਹ ਬਿਮਾਰੀ ਲੱਗੀ ਸੀ। ਮੈਨੂੰ ਮੈਨੂੰ ਡਾਕਟਰ ਨੇ ਮਨਾ ਕੀਤਾ ਹੋਇਆ ਕਿ ਤੂੰ ਬਹੁਤ ਅਫਸੋਸਨਾਕ ਜਾਂ ਇਹੋ ਜਿਹੇ ਹਾਲਾਤਾਂ ਦੇ ਨਾ ਜਾ। ਆਖਰ ਮੈਂ ਅੰਮ੍ਰਿਤਸਰ ਦੇ ਨੇੜੇ ਸੀਐਲ ਕਰ ਰਿਹਾ ਸੀ, ਜਮਰੌਦ ਜਮਰੌਦ ਉੱਥੇ ਹੀ ਰੋਣ ਧੋਣ ਦਾ ਸੀਨ ਸੀ। ਉੱਥੇ ਮੈਨੂੰ ਜੱਫੀਆਂ ਪਾ ਪਾ ਕੇ, ਮਸਾਂ ਮਧੋਲ ਮਧੋਲ ਕੇ ਮੈਨੂੰ ਇਸ ਹਾਲਤ ਚੋਂ ਬਾਹਰ ਕੱਢਿਆ ਸੀਗਾ। ਵੀਰੋ, ਮੈਂ।